ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਮੇਰੀ YouTube family ਨੂੰ। ਅੱਜ ਜਿਹੜਾ ਆਪਾਂ ਸੂਟਸ ਦੇਖਾਂਗੇ, ਜਿਹੜੇ ਨਵੇਂ ਮੈਂ ਸੂਟ ਲੈ ਕੇ ਆਈ ਆ, ਇਹ ਪਸ਼ਮੀਨਾ ਕੋਟਰਾਈਜ਼ ਹੋਏਗੀ ਜੀ। ਬਹੁਤ ਲਾਈਟ weight ਕੋਟਰਾਈਜ਼ ਹੈ, ਬੜੀ ਪਿਆਰੀ ਜੀ ਕਲੈਕਸ਼ਨ ਆ। ਜਿਹੜੀਆਂ ਭੈਣਾਂ ਨੂੰ ਇਹ ਲੱਗਦਾ ਵੀ ਸੂਟ ਬੜੇ ਫੁੱਲੇ ਫੁੱਲੇ ਰਹਿੰਦੇ ਆ ਕੋਟਰਾਈਜ਼ ਦੇ, ਉਹਨਾਂ ਦੀ ਸ਼ਿਕਾਇਤ ਨੂੰ ਆਪਾਂ ਦੂਰ ਕਰਤਾ। ਬੜੇ ਪਿਆਰੇ ਆ, ਅੱਛੀ ਕੁਆਲਿਟੀ ਆ, ਪਲੇਨ ਸਲਵਾਰ ਰਹੇਗੀ। ਪਲੇਨ ਮਤਲਬ ਪ੍ਰਿੰਟ ਉਹਦਾ ਡੇ ਨਾਈਟ ਵਾਲਾ ਕਨਸੈਪਟ ਆ, ਪ੍ਰਿੰਟ ਲਾਈਟ ਰਹੇਗਾ ਔਰ ਪ੍ਰਿੰਟ ਸਾਰਿਆਂ ਦੇ ਇੱਕ ਤੋਂ ਇੱਕ ਆ, ਸ਼ਰਟ ਪ੍ਰਿੰਟਡ ਰਹੇਗੀ। ਔਰ ਜਿਹੜੀ ਨਵਾਂ ਆਪਾਂ ਨੂੰ ਪਲੱਸ ਪੁਆਇੰਟ ਮਿਲ ਰਿਹਾ ਉਹ ਇਹ ਹੈ ਕਿ ਜਿਹੜੇ ਇਹਨਾਂ ਦੇ ਦੁਪੱਟੇ ਹੋਣਗੇ ਉਹ ਮਡਾਲ ਦੇ ਹੋਣਗੇ, ਪਿਓਰ ਮਡਾਲ ਦੇ, ਤੇ ਸਾਰੇ ਪ੍ਰਿੰਟਡ ਹੋਣਗੇ। ਬੜੇ ਸੋਹਣੇ ਸੋਹਣੇ ਸੂਟਸ ਨੇ। ਮਤਲਬ ਤੁਸੀਂ ਇਹਨੂੰ ਚਾਹੇ ਕਿਸੇ ਮਰਜ਼ੀ ਏਜ ਦੇ ਵਿੱਚ ਤੁਸੀਂ ਵੀਅਰ ਕਰੋ, ਮੰਮੀਆਂ ਵੀ ਕਰ ਸਕਦੀਆਂ ਨੇ, ਛੋਟੀ ਉਮਰ ਦੀਆਂ ਭੈਣਾਂ ਵੀ ਕਰ ਸਕਦੀਆਂ ਨੇ, ਕੁੜੀਆਂ ਕਾਲਜ ਸਕੂਲ ਜਾਂਦੀਆਂ ਉਹ ਵੀ ਪਾ ਸਕਦੀਆਂ ਨੇ। ਬੜੇ ਪਿਆਰੇ ਜਿਹੇ ਪ੍ਰਿੰਟ ਹੈ, ਡਿਜ਼ਾਈਨਰ ਪੀਸ ਨੇ ਸਾਰੇ। ਪ੍ਰਾਈਸ ਰੇਂਜ ਇਹਨਾਂ ਦੀ ਬਹੁਤ ਘੱਟ ਰਹੇਗੀ, ਉਹ ਆਪਾਂ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ ਤੁਹਾਨੂੰ ਪ੍ਰਾਈਸ ਵੀ ਇਹਨਾਂ ਦੇ। ਆਹ ਦੇਖੋ ਤੁਸੀਂ, ਪਹਿਲਾਂ ਇਹਨਾਂ ਦਾ ਪ੍ਰਿੰਟ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਮੈਂ ਤੁਹਾਨੂੰ ਨੇੜ ਤੋਂ ਨਾ ਇਹਨਾਂ ਦੀ ਕੁਆਲਿਟੀ ਦਿਖਾਨੀ ਆ। ਇਹਦੇ 'ਚ ਹਲਕਾ ਹਲਕਾ ਤੁਹਾਨੂੰ ਦਿਖੇਗਾ, ਰੀਵਾ ਬ੍ਰਾਂਡ ਦੇ ਰਹਿਣਗੇ ਜੀ, ਆਪਾਂ ਕੋਈ ਲੋਕਲ ਮਾਲ ਨਹੀਂ ਸੇਲ ਕਰਦੇ। ਆ ਦੇਖੋ, ਹਲਕੀ ਜੀ ਕੋਟਰਾਈਜ਼ ਤੁਹਾਨੂੰ ਨੀਚੇ ਦੀ ਵੀ ਦਿਖੂਗੀ। ਬਹੁਤ ਲਾਈਟ weight ਕੋਟਰਾਈਜ਼ ਹੈ, ਪੂਰੇ ਗਰਮ ਸੂਟ ਨੇ। ਬਹੁਤ ਅੱਛੇ ਪ੍ਰਾਈਸ ਹੈ ਇਹਨਾਂ ਦਾ, ਬਹੁਤ ਅੱਛੀ ਕੁਆਲਿਟੀ ਹੈ। ਇਹ ਰਹੇਗੀ ਇਹਦੀ ਬਾਟਮ ਸੀ, ਹਲਕਾ ਹਲਕਾ ਪ੍ਰਿੰਟ ਰਹੇਗਾ ਬਾਟਮ ਤੇ, ਸੇਮ ਹੀ ਰਹੇਗੀ, ਕੋਟਰਾਈਜ਼ ਦੀ ਰਹੇਗੀ। ਇਹ ਨਹੀਂ ਹੈ ਕਿ ਆਪਾਂ ਇਹਦੇ ਨਾਲ ਪਸ਼ਮੀਨਾ ਦੀ ਲਗਾਉਂਦੇ ਹਾਂ, ਉਹ ਥੋੜੇ ਜਿਹੇ ਸੂਟ ਅਜੀਬ ਜਿਹੇ ਲੱਗਦੇ ਜਿਹਨਾਂ ਦੇ ਨਾਲ ਪਸ਼ਮੀਨਾ ਦੀਆਂ ਬਾਟਮਸ ਹੁੰਦੀਆਂ ਨੇ। ਤੇ ਦੁਪੱਟੇ ਇੰਨੇ ਪਿਆਰੇ, ਇੰਨੇ ਸੌਫਟ, ਸਿਰ ਤੇ ਖੜਨ ਵਾਲੇ ਦੁਪੱਟੇ ਮੋਡਾਲ ਦੇ, ਪਿਓਰ ਮੋਡਾਲ ਦਾ ਦੁਪੱਟਾ ਦੇਖੋ, ਖੁੱਲਾ ਡੁੱਲਾ। ਇਹ ਨਹੀਂ ਹੈ ਕਿ ਇਹ ਛੋਟਾ ਦੁਪੱਟਾ ਹੈ, ਢਾਈ ਮੀਟਰ ਤੁਸੀਂ ਇਹਦਾ ਪੰਨਾ ਚੈੱਕ ਕਰੋ, ਢਾਈ ਮੀਟਰ ਖੁੱਲਾ ਦੁਪੱਟਾ ਮਿਲੇਗਾ ਤੁਹਾਨੂੰ। ਤੁਸੀਂ ਚਾਹੋ ਤਾਂ ਸਲਵਾਰ ਤੇ ਵਰਕ ਵਗੈਰਾ ਕਰਵਾ ਸਕਦੇ ਹੋ, ਕੋਈ ਲੈਸਸ ਦਾ ਕੰਮ ਕਰਵਾ ਸਕਦੇ ਹੋ। ਦੁਪੱਟੇ ਤੇ ਛੋਟੀ ਛੋਟੀ ਲੈਸ ਲਗਵਾਈ ਹੋਵੇ, ਕਿੰਨਾ ਪਿਆਰਾ ਦੁਪੱਟਾ ਬਣੇਗਾ। ਔਰ ਇਹਨੂੰ ਫਿਨਿਸ਼ਿੰਗ ਪੱਟੀ ਲਾ ਕੇ ਤੁਸੀਂ ਸੂਟ ਨੂੰ ਸਟਿਚ ਕਰਵਾਇਆ ਹੋਵੇ। ਆਪਣੇ ਕੋਲੇ ਵੀ ਸਟਿਚਿੰਗ ਅਵੇਲੇਬਲ ਆ, ਤੁਸੀਂ ਅਗਰ ਸਾਡੇ ਕੋਲੋਂ ਚਾਹੋ ਤਾਂ ਆਪਣੀ ਤਾਂ ਸਪੈਸ਼ਲਿਟੀ ਹੈ ਸਟਿਚਿੰਗ ਦੀ, ਤਾਂ ਤੁਸੀਂ ਆਪਣੇ ਤੋਂ ਵੀ ਕਰਵਾ ਸਕਦੇ ਹੋ। ਨੈਕਸਟ ਕਲਰ ਦਿਖਾਉਂਦੀ ਹਾਂ, ਇਹ ਵੀ ਔਸਮ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਪੀਚ ਕਲਰ, ਡਸਟੀ ਜਿਹਾ ਪੀਚ ਕਲਰ ਹੈ, ਬਹੁਤ ਸੋਹਣਾ ਜਿਹਾ ਕਲਰ ਸੀ। ਕੋਈ ਡਾਰਕ ਕਲਰ ਨਹੀਂ ਹੈਗਾ, ਇਹ ਬੜਾ ਸਵੀਟ ਜਿਹਾ ਕਲਰ ਹੈ। ਤੁਸੀਂ ਚਾਹੋ ਤਾਂ ਜਿਹੜਾ ਇਹਦੇ ਵਿੱਚ ਇਹ ਵਾਲਾ ਦਿੱਤਾ ਹੋਇਆ ਨਾ ਕਲਰ, ਇਹਦੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਦੁਪੱਟੇ ਤੇ ਵੀ ਔਰ ਸ਼ਰਟਸ ਤੇ ਵੀ, ਬੜੇ ਪਿਆਰੇ ਸੂਟ ਬਣਨਗੇ। ਔਰ ਇਹਦੇ ਨਾਲ ਜਿਹੜੀ ਬਾਟਮ ਹੈ ਉਹ ਹੈ ਇਹ ਹਲਕਾ ਹਲਕਾ ਪ੍ਰਿੰਟ ਹੈ ਬਾਟਮ ਤੇ, ਦੇਖੋ ਤੁਸੀਂ, ਸੇਮ ਨਾਲ ਦੀ ਹੀ ਕੋਟਰਾਈਜ਼ ਦੀ ਹੀ ਬਾਟਮ ਰਹੇਗੀ। ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਆ, ਰੀਵਾ ਬ੍ਰਾਂਡ ਦੇ ਪੀਸ ਰਹਿਣਗੇ ਔਰ ਦੁਪੱਟੇ ਰਹਿਣਗੇ ਸਾਰਿਆਂ ਦੇ ਹੀ ਪ੍ਰਿੰਟਡ, ਉਹ ਵੀ ਖੁੱਲੇ ਡੁੱਲੇ ਢਾਈ ਮੀਟਰ।
ਚੁਤਾਲੀ ਇੰਚ ਹੈ। ਦੇਖੋ, ਸਾਡੀਆਂ ਮੰਮੀਆਂ ਦੇ ਲਈ ਇਹ ਕਿੰਨੇ ਪਿਆਰੇ ਪ੍ਰਿੰਟ ਹੈ। ਦਾਦੀ ਮਾਂ ਦੇ ਲਈ ਚਾਹੀਦਾ, ਨਾਨੀ ਮਾਂ ਲਈ ਚਾਹੀਦਾ, ਮੰਮੀਆਂ ਲਈ ਚਾਹੀਦਾ। ਜੇ ਕੁੜੀਆਂ ਨੇ ਆਪਦੇ ਲਈ ਵੀ ਵੇਅਰ ਕਰਨਾ ਤੇ ਇਹਦੇ ਵਿੱਚ ਇਹਨੂੰ ਆਪਾਂ ਜੇ ਇਹਨਾਂ ਨੂੰ ਲਾਈਟ ਕਲਰ ਲੱਗਦਾ ਤੇ ਇਹਦੇ ਵਿੱਚ ਬੜੇ ਸੋਹਣੇ ਸੋਹਣੇ ਡਿਜ਼ਾਈਨ ਬਣ ਜਾਂਦੇ ਨੇ। ਆਪਾਂ ਸਟਿਚਿੰਗ ਟਾਈਮ ਇਹਨਾਂ ਤੇ ਡਿਜ਼ਾਈਨ ਬਣਾ ਸਕਦੇ ਹਾਂ। ਬੜੇ ਪਿਆਰੇ ਜਿਹੇ ਕਲਰ ਹੈ ਔਰ ਸਟੱਫ ਤਾਂ ਬਹੁਤ ਜ਼ਿਆਦਾ ਨਾਈਸ ਹੈ। ਸਟੱਫ ਜਿਹੜੀਆਂ ਮੇਰੀਆਂ ਭੈਣਾਂ ਕੋਲੇ ਮੇਰੇ ਪਹਿਲਾਂ ਸੂਟ ਪਹੁੰਚੇ ਆ, ਉਹਨਾਂ ਨੂੰ ਵੀ ਪਤਾ ਹੈ ਕਿ ਆਪਾਂ ਹਲਕਾ ਮਾਲ ਰੱਖਦੇ ਹੀ ਨਹੀਂ ਆ, ਆਪਾਂ ਕੁਆਲਿਟੀ 'ਚ ਹੀ ਖੇਡਦੇ ਹਾਂ। ਕੁਆਲਿਟੀ ਬੈਸਟ ਹੈ। ਆਪਾਂ ਇੰਨਾ ਕੁ ਕਹਿਣਾ ਦਮ ਰੱਖਦੇ ਹਾਂ ਕਿ ਜੇ ਜਿਹੜੀ ਚੀਜ਼ ਮੈਂ ਕਹੀ ਆ, ਅਗਰ ਤੁਹਾਨੂੰ ਰੀਵਾ ਬ੍ਰਾਂਡ ਦੇ ਸੂਟ ਨਹੀਂ ਮਿਲਣਗੇ, ਅੱਛੀ ਕੁਆਲਿਟੀ ਦੇ ਸੂਟ ਨਹੀਂ ਹੋਣਗੇ, ਤਾਂ ਤੁਸੀਂ ਚਾਹੇ ਮੇਰਾ ਐਡਰੈਸ ਤੁਹਾਨੂੰ ਦਿੱਤਾ ਹੀ ਹੁੰਦਾ ਆ, ਤੁਸੀਂ ਮੇਰੇ ਸਟੂਡੀਓ ਆ ਕੇ ਸੂਟ ਵਾਪਸ ਕਰ ਸਕਦੇ ਹੋ ਔਰ ਆਪਣੀ ਪੂਰੀ ਦੀ ਪੂਰੀ ਪੇਮੈਂਟ ਮੇਰੇ ਤੋਂ ਵਾਪਸ ਲੈ ਸਕਦੇ ਹੋ, ਜੇ ਤੁਹਾਨੂੰ ਜੋ ਚੀਜ਼ ਮੈਂ ਵੀਡੀਓ 'ਚ ਕਹਿ ਰਹੀ ਹਾਂ, ਜੇ ਤੁਹਾਨੂੰ ਉਹ ਚੀਜ਼ ਨਹੀਂ ਮਿਲਦੀ। ਇਹ ਚੀਜ਼ ਕਹਿਣੀ ਔਖੀ ਹੁੰਦੀ ਹੈ, ਸੌਖੀ ਨਹੀਂ ਹੁੰਦੀ, ਕਿਉਂਕਿ ਅੱਜ ਕੱਲ੍ਹ ਮੈਨੂੰ ਵੀ ਪਤਾ ਹੈ ਆਨਲਾਈਨ ਦੇ ਵਿੱਚ ਬੜੇ ਫਰਾਡ ਚੱਲੀ ਜਾਂਦੇ ਆ, ਪਰ ਆਪਾਂ ਫਰਾਡ ਨਹੀਂ ਕਰਦੇ ਜੀ। ਆਹ ਦੇਖੋ ਦੁਪੱਟਾ, ਕਿੰਨਾ ਪਿਆਰਾ ਦੁਪੱਟਾ, ਪ੍ਰਿੰਟਡ ਹੀ ਨਾਲ ਰਹੇਗਾ ਦੁਪੱਟਾ। ਫਰੋਜ਼ੀ ਜਿਹਾ ਕਲਰ ਹੈ ਇਹ, ਲਾਈਟ ਜਿਹਾ ਫਰੋਜ਼ੀ, ਸੁਪੀਰੀਅਰ ਕਲਰ ਰਹਿਣਗੇ। ਬ੍ਰਾਂਡ ਹੈ ਜੀ, ਜੋ ਚੀਜ਼ ਬ੍ਰਾਂਡ ਕਹੇਗਾ ਸਾਨੂੰ ਅਸੀਂ ਉਹੀ ਤੁਹਾਨੂੰ ਦੱਸਾਂਗੇ। ਇਹ ਦੇਖੋ ਤੁਸੀਂ, ਲਾਈਟ ਜਿਹਾ ਪਰਪਲ ਕਲਰ ਹੈ, ਲਵੈਂਡਰ ਤੋਂ ਥੋੜਾ ਜਿਹਾ ਹਟ ਕੇ ਆ। ਲਵੈਂਡਰ ਥੋੜਾ ਜਿਹਾ ਪਰਪਲ ਟੋਨ ਚ ਹੁੰਦਾ, ਇਹ ਪੀ ਪਿੰਕਿਸ਼ ਜਿਹੀ ਟੋਨ ਦੇ ਵਿੱਚ ਆ। ਔਰ ਇਹ ਰਹੇਗੀ ਇਹਦੀ ਬਾਟਮ, ਹਲਕਾ ਹਲਕਾ ਬਾਟਮ ਤੇ ਵੀ ਪ੍ਰਿੰਟ ਹੈ ਔਰ ਦੁਪੱਟਾ ਸੇਮ ਮੋਡਲ ਦਾ ਪ੍ਰਿੰਟਡ, ਬੜਾ ਪਿਆਰਾ। ਜਿਹੜੀਆਂ ਸਾਡੀਆਂ ਭੈਣਾਂ ਜੌਬ ਕਰਦੀਆਂ ਨੇ ਉਹਨਾਂ ਦੇ ਲਈ ਵੀ ਇਹ ਬੈਸਟ ਹੈ। ਅੱਛਾ, ਇਹ ਸੂਟ ਤੁਹਾਡੇ ਪੂਰੀ ਠੰਡ 'ਚ ਵੀ ਚੱਲਣਗੇ ਔਰ ਜਦੋਂ ਇਹ ਆਪਣੀ ਠੰਡ ਥੋੜ੍ਹੀ ਜਿਹੀ ਘੱਟ ਜਾਂਦੀ, ਜਿੱਦਾਂ ਕਿ ਆਪਣੇ ਫਰਵਰੀ ਆ ਜਾਂਦਾ ਜਾਂ ਮਾਰਚ ਤੱਕ, ਇਹ ਸੂਟ ਬੜੇ ਆਸਾਨੀ ਨਾਲ ਪੈਣਗੇ। ਇਹ ਉਹ ਚੀਜ਼ ਨਹੀਂ ਹੈ ਕਿ ਦੇਖਣ 'ਚ ਤੁਹਾਨੂੰ ਉਹ ਚੀਜ਼ ਲੱਗੂਗੀ ਕਿ ਬਹੁਤ ਹੈਵੀ ਹੈਵੀ ਸੂਟ ਨਹੀਂ ਲੱਗਣਗੇ। ਤੁਸੀਂ ਇਹਨਾਂ ਨੂੰ ਮਾਰਚ ਤੱਕ ਬੜੇ ਆਰਾਮ ਨਾਲ ਪਾ ਸਕਦੇ ਹੋ। ਨੈਕਸਟ ਆਪਣੇ ਕੋਲੇ ਫਰੋਜ਼ੀ ਕਲਰ, ਇਹ ਵੀ ਡਸਟੀ ਜਿਹਾ ਫਰੋਜ਼ੀ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ। ਇਹਦੇ ਵਿੱਚ ਤੁਸੀਂ ਜਿਹੜਾ ਇਹਨਾਂ ਨੇ ਵਾਈਨ ਕਲਰ ਦੇ ਫਲਾਵਰ ਦਿੱਤੇ ਆ, ਤੁਸੀਂ ਵਾਈਨ ਕਲਰ ਦੀ ਲੈਸ ਲਗਾ ਸਕਦੇ ਹੋ ਜਾਂ ਫਿਰ ਵਾਈਨ ਤੇ ਜਿਹੜਾ ਇਹਨਾਂ ਨੇ ਪੀਲਾ ਜਿਹਾ ਕਲਰ ਦਿੱਤਾ, ਇਹਦੀ ਮਲਟੀ ਕਲਰ ਦੇ ਵਿੱਚ ਲੈਸ ਲਗਵਾ ਸਕਦੇ ਹੋ, ਉਹ ਤੁਹਾਡੇ ਤੇ ਹੈ। ਇਹ ਹੈ ਇਹਦੀ ਬਾਟਮ, ਦੁਪੱਟਾ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ, ਬੜਾ ਪਿਆਰਾ ਦੁਪੱਟਾ ਹੈ, ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਨੇ। ਕਲੈਕਸ਼ਨ ਆਪਣੀ ਔਸਮ ਹੀ ਹੁੰਦੀ ਹੈ ਜੀ। ਤੁਸੀਂ ਇਦਾਂ ਦੀ ਕਲੈਕਸ਼ਨ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਕਰ ਲੈਣਾ, ਬੈਲ ਆਈਕਨ ਨੂੰ ਜ਼ਰੂਰ ਦਬਾਉਣਾ, ਕਿਉਂਕਿ ਜਿਹੜੇ ਇਹ ਸੂਟ ਹੁੰਦੇ ਆ, ਇਹਨਾਂ ਦੀ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਆ ਤੇ ਨਾਲ ਦੀ ਨਾਲ ਹੀ ਸੂਟ ਲੱਗ ਜਾਂਦੇ ਆ। ਤੁਸੀਂ ਬੈਲ ਆਈਕਨ ਦਬਾਇਆ ਹੋਏਗਾ ਤਾਂ ਛੇਤੀ ਤੋਂ ਛੇਤੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਵੀਡੀਓ ਆਏਗੀ, ਤੇ ਇਸ ਤੋਂ ਪਹਿਲਾਂ ਕਿ ਕੋਈ ਹੋਰ ਬਾਏ ਕਰੇ, ਹੋਰ ਖਰੀਦ ਲੇ, ਤਾਂ ਤੁਸੀਂ ਫਟਾਫਟ ਆਪਣੀ ਚੁਆਇਸ ਦਾ ਸੂਟ ਖਰੀਦ ਸਕਦੇ ਹੋ। ਕਿਉਂਕਿ ਫੇਰ ਭੈਣਾਂ ਦੀ ਸ਼ਿਕਾਇਤ ਹੁੰਦੀ ਆ ਵੀ ਜੀ ਜਦੋਂ ਨੂੰ ਅਸੀਂ ਵੀਡੀਓ ਦੇਖੀ, ਤੁਹਾਡਾ ਤਾਂ ਇਹ ਆਊਟ ਆਫ ਸਟਾਕ ਹੀ ਹੋ ਗਿਆ, ਤੁਸੀਂ ਤਾਂ ਇਹ ਸੇਲ ਹੀ ਕਰਤਾ। ਤਾਂ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਕੇ ਰੱਖੋ। ਇਹ ਹੈ black colour, Z black colour, ਬੜੇ ਪਿਆਰੇ ਪਿਆਰੇ ਵਿੱਚ ਇਹਦੇ ਸ਼ੇਡ ਦਿੱਤੇ ਹੋਏ। ਤੁਸੀਂ ਉਸ ਕਲਰ ਦੀਆਂ ਲੈਸਾਂ ਲਗਵਾ ਸਕਦੇ ਹੋ ਜਾਂ ਫਿਰ ਤੁਸੀਂ ਸਲਵਾਰ ਤੇ ਕੰਮ ਵੀ ਕਰਵਾ ਸਕਦੇ ਹੋ। ਇਹ ਰਹੂਗੀ ਇਹਦੀ ਸਲਵਾਰ। ਆਰਡਰ ਕਰਨ ਦੇ ਲਈ ਅਸੀਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ, ਤੁਸੀਂ ਉਹਦੇ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣਾ। ਅਵੇਲੇਬਿਲਿਟੀ ਚੈੱਕ ਹੋਣ ਤੇ ਅਸੀਂ ਤੁਹਾਨੂੰ ਪੇਮੈਂਟ ਲਈ ਬੋਲਾਂਗੇ। ਜਦੋਂ ਤੁਹਾਡੀ ਪੇਮੈਂਟ ਡਨ ਹੋ ਜਾਏਗੀ ਤਾਂ ਤੁਸੀਂ ਆਪਣਾ ਐਡਰੈਸ ਸਾਨੂੰ ਭੇਜ ਦੇਣਾ ਔਰ ਸੂਟ ਤੁਹਾਡਾ ਅਸੀਂ ਸੇਮ ਡੇ ਹੀ ਡਿਸਪੈਚ ਕਰ ਦਿੰਦੇ ਹਾਂ ਇੱਥੋਂ, ਕਿਉਂਕਿ ਸਾਡੇ ਕੋਲ ਸਟਾਕ ਹੁੰਦਾ ਜੀ, ਰੈਡੀ ਪਿਆ ਹੁੰਦਾ। ਬਸ ਇੰਨਾ ਕਰਕੇ ਆਨਲਾਈਨ ਦੇ ਵਿੱਚ ਕਰਕੇ ਸੂਟ ਰੁਕਦੇ ਨਹੀਂ ਹੈ। ਜਿਹੜੀ ਇਹ ਵੀਡੀਓ ਬਣ ਰਹੀ ਆ, ਇਹ ਹਾਰਡਲੀ ਘੰਟਾ ਦੋ ਘੰਟੇ ਮਸਾਂ ਹੀ ਰੁਕਦੇ ਆ, ਸਾਰਾ ਇਹਦਾ ਸਾਰਾ ਸਟਾਕ ਕਲੀਅਰ ਹੋ ਜਾਂਦਾ। ਬੜਾ ਪਿਆਰਾ ਜਿਹਾ ਗੋਲਡਨ ਜਿਹਾ ਕਲਰ ਹੈ ਔਰ ਇਹ ਰਹੇਗੀ ਇਹਦੀ ਬਾਟਮ। ਦੁਪੱਟਾ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਸੀਦਾ ਦੁਪੱਟਾ ਕਿੰਨਾ ਪਿਆਰਾ, ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ। ਵੈਸੇ ਤੁਹਾਨੂੰ ਮੇਰੀਆਂ ਭੈਣਾਂ ਬਹੁਤ ਸਮਝਦਾਰ ਨੇ, ਸਿਆਣੀਆਂ ਨੇ, ਕਿਉਂਕਿ ਉਹ ਸੂਟ ਲੈਂਦੀਆਂ ਹੀ ਉਹ ਮਾਰਕੀਟ 'ਚੋਂ। ਤੁਹਾਨੂੰ ਪ੍ਰਾਈਸ ਵੀ ਮਾਰਕੀਟ ਦੇ ਪਤਾ ਹੈ, ਤੁਹਾਨੂੰ ਬ੍ਰਾਂਡ ਦਾ ਵੀ ਪਤਾ ਹੈ ਵੀ ਰੀਵਾ ਬ੍ਰਾਂਡ ਕਿੱਦਾਂ ਦਾ ਆ, ਔਰ ਇਸ ਤੋਂ ਪਹਿਲਾਂ ਤਾਂ ਮਾਰਕੀਟ ਦੇ ਗੇੜੇ ਲੱਗ ਹੀ ਗਏ ਹੋਣਗੇ, ਜੇ ਤੁਹਾਨੂੰ ਇੱਥੋਂ ਦੇ ਇਹਨਾਂ ਸੂਟਾਂ ਦੀ ਰੇਂਜ ਦਾ ਵੀ ਪਤਾ ਹੋਏਗਾ। ਦੇਖੋ ਜੀ, ਕੁਆਲਿਟੀ ਸਸਤੀ ਵੀ ਮਿਲ ਜਾਂਦੀ ਆ, ਕਾਪੀਜ਼ ਵੀ ਆ ਰਹੀਆਂ ਨੇ, ਬਟ ਓਰੀਜਨਲ ਤਾਂ ਓਰੀਜਨਲ ਹੀ ਹੁੰਦਾ। ਬਹੁਤ ਪਿਆਰਾ ਜਿਹਾ ਸੂਟ ਹੈ, ਗ੍ਰੇ ਕਲਰ ਦੇ ਵਿੱਚ ਹੈ ਇਹ, ਬਲੈਕ ਐਂਡ ਗ੍ਰੇ ਦਾ ਕੰਬੀਨੇਸ਼ਨ ਹੈ। ਬੜੇ ਸੋਹਣੇ ਵਿੱਚ ਅੰਬੀਆਂ ਵਾਲਾ ਪ੍ਰਿੰਟ ਹੈ, ਇੰਡੀਅਨ ਪ੍ਰਿੰਟ ਹੈ। ਔਰ ਇਹ ਹੈ ਇਹਦੀ ਸਲਵਾਰ, ਸਲਵਾਰ ਵੀ ਇਹਦੀ ਸੈਲਫ ਪ੍ਰਿੰਟ ਦੇ ਵਿੱਚ ਹੈ, ਪਿਆਰੀ ਜੀ।
ਔਰ ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ। ਦੁਪੱਟੇ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਜਦੋਂ ਤੁਸੀਂ ਇਹਨੂੰ ਵੀਅਰ ਕਰਕੇ ਜਾਓਗੇ ਤਾਂ ਹਰ ਬੰਦਾ ਪੁੱਛੂ ਵੀ ਹਾਂਜੀ, ਇਹ ਸੂਟ ਕਿੱਥੋਂ ਲਿਆ? ਤਾਂ ਜ਼ਰੂਰ ਦੱਸਿਓ ਜੀ ਵੀ ਇਹ ਸੂਟ ਅਸੀਂ R D Stitch Craft by Rupinder store ਤੋਂ ਬਾਏ ਕੀਤਾ। ਤੇ ਕੁਆਲਿਟੀ ਵੀ ਤੁਸੀਂ ਆਪ ਖੁਸ਼ ਹੋ ਕੇ ਦੱਸੋਗੇ ਭੈਣੋ ਕਿ ਇੰਨੀ ਅੱਛੀ ਕੁਆਲਿਟੀ ਹੈ। ਆਪਾਂ ਸਿਰਫ ਬੋਲਦੇ ਹੀ ਨਹੀਂ, ਆਪਾਂ ਦਿਖਾਉਂਦੇ ਵੀ ਹਾਂ ਕੁਆਲਿਟੀ। ਕਾਪੀ ਤਾਂ ਮਾਰਕੀਟ 'ਚ ਬਹੁਤ ਵਿਕੀ ਜਾ ਰਹੀ ਹੈ, ਬਟ ਓਰੀਜਨਲ ਤਾਂ ਓਰੀਜਨਲ ਹੀ ਹੁੰਦਾ। ਇਹ ਹੈ ਬਾਟਮ, ਇਹ ਹੈ ਇਹਦਾ ਦੁਪੱਟਾ, ਢਾਈ ਮੀਟਰ ਖੁੱਲੇ ਡੁੱਲੇ ਦੁਪੱਟੇ। ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਬਾਈ ਸੌ ਅੱਸੀ ਰੁਪਏ। ਇੱਕ ਤੋਂ ਬਾਅਦ ਇੱਕ ਸਾਰੇ ਪ੍ਰਿੰਟ ਆ। ਵੀਡੀਓ ਨੂੰ ਸਾਰੀ ਸਾਰੀ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹ ਤੇ ਕਿਸਮਤ ਪੁੜੀ ਵਾਲਾ ਚੀਜ਼ ਹੁੰਦੀ ਹੈ। ਇਹ ਨਹੀਂ ਪਤਾ ਕਦੋਂ ਕਿਹੜਾ ਪ੍ਰਿੰਟ ਤੁਹਾਨੂੰ ਪਸੰਦ ਆ ਜੇ, ਇਹ ਨਹੀਂ ਪਤਾ ਸਾਰੀ ਵੀਡੀਓ 'ਚ ਲਾਸਟ ਵਾਲੇ ਹੀ ਪ੍ਰਿੰਟ ਪਸੰਦ ਆਵੇ ਤੇ ਫਿਰ ਪਛਤਾਵਾ ਹੋਵੇ ਵੀ ਹਾਂ, ਇਹ ਮੈਂ ਕਿਉਂ ਨਹੀਂ ਬਾਈ ਕੀਤਾ। ਆਹ ਦੇਖੋ ਕਿੰਨਾ ਅੱਛਾ ਪ੍ਰਿੰਟ ਹੈ, ਗਰਲਸ ਦੇ ਲਈ ਤਾਂ ਬਸ ਬਹੁਤ ਜ਼ਿਆਦਾ ਵਧੀਆ ਪ੍ਰਿੰਟ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਫਰੋਜ਼ੀ, ਡਸਟੀ ਜਾਂ ਫਰੋਜ਼ੀ ਆ, ਕਲਾਹੋਂ ਜੀ ਚਾਹੇ ਕਲਰ ਫਰੋਜ਼ੀ, ਬੜਾ ਪਿਆਰਾ ਜਿਹਾ ਕਲਰ ਹੈ। ਔਰ ਇਹਦੀ ਜਿਹੜੀ ਸਲਵਾਰ ਹੈ ਉਹ ਵੀ ਇਦਾਂ ਹੀ ਸੈਲਫ ਦੇ ਵਿੱਚ ਹੈ। ਦੁਪੱਟਾ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਇਹ ਹੈ ਇਹਦੀ ਬਾਟਮ, ਦੁਪੱਟਾ ਵੀ ਬੜਾ ਪਿਆਰਾ ਬਣਿਆ ਹੋਇਆ ਹੈ ਇਹ। ਆਹ ਦੇਖੋ, ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ, ਦੁਪੱਟੇ ਦਾ ਡਿਜ਼ਾਈਨ ਦੇਖੋ ਬੜਾ ਪਿਆਰਾ ਬਣਿਆ ਹੋਇਆ। ਨੈਕਸਟ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ ਮੋਰ ਪੰਖੀਆ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ, ਬਹੁਤ ਸੋਹਣਾ ਤੇ ਡਾਰਕ ਜਿਹਾ ਕਲਰ ਹੈ। ਜਿੰਨਾ ਭੈਣਾਂ ਨੂੰ ਡਾਰਕ ਕਲਰ ਪਸੰਦ ਹੈ ਨਾ, ਬ੍ਰਾਈਟ ਜਿਹਾ ਕਲਰ, ਇਹ ਮੋਰ ਪੰਖੀਆ ਕਲਰ ਹੈ, ਉਦਾਂ ਦਾ ਬ੍ਰਾਈਟ ਜਿਹਾ। ਔਰ ਇਹ ਰਹੇਗੀ ਇਹਦੀ ਬਾਟਮ, ਔਰ ਇਹ ਰਹੇਗਾ ਦੁਪੱਟਾ।
ਬੜੇ ਸੋਹਣੇ ਤੇ ਪਿਆਰੇ ਜਿਹੇ ਕਲਰ ਹੈ। ਇਹ ਰਹੂ ਦੁਪੱਟਾ। ਹਾਂਜੀ, ਹੁਣ ਆਪਾਂ ਆਪਣਾ ਨੈਕਸਟ ਸੂਟ ਦੇਖਦੇ ਹਾਂ। ਇਹ ਸਕਿਨੀ ਜਿਹਾ ਬੇਜ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਇਹਨੂੰ ਅਸੀਂ ਜੇ ਸਾਡੀ ਮੰਮੀਆਂ ਦੇ ਲਈ ਬੈਸਟ ਕਲਰ ਹੈ ਇਹ। ਜੇ ਅਸੀਂ ਆਪਣੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਕੁੜੀਆਂ ਨੇ ਪਾਉਣਾ ਆ, ਤਾਂ ਉਹਨਾਂ ਦੇ ਲਈ ਇਹ ਹੈ ਕਿ ਇਹਦੇ ਵਿੱਚ ਜਿਹੜਾ ਕੰਬੀਨੇਸ਼ਨ ਉਹਦੀ ਆਪਾਂ ਫਿਨਿਸ਼ਿੰਗ ਪੱਟੀ ਦੇ ਸਕਦੇ ਹਾਂ। ਇਹ ਇਹਦੀ ਸਲਵਾਰ ਹੈ, ਸਲਵਾਰ ਤੇ ਵੀ ਸਾਰੇ ਕਲਰਫੁੱਲ ਜਿਹੇ ਡਾਟਸ ਹੋਣਗੇ, ਬੜੇ ਪਿਆਰੇ ਜਿਹੇ। ਔਰ ਇਹ ਰਹੂਗਾ ਜੀ ਇਹਦਾ ਦੁਪੱਟਾ, ਮਡਾਲ ਦਾ ਹੀ ਦੁਪੱਟਾ ਇਹਦਾ, ਪਿਓਰ ਮਡਾਲ ਦਾ ਹੀ, ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ, ਬੜੇ ਪਿਆਰੇ ਜਿਹੇ ਦੁਪੱਟੇ ਆ। ਇਹ ਸੀ ਜੀ ਅੱਜ ਦੀ ਆਪਣੀ ਕਲੈਕਸ਼ਨ। ਇਹਨਾਂ ਸੂਟਾਂ ਨੂੰ ਆਰਡਰ ਕਰਨ ਦੇ ਲਈ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜਾਂ ਫਿਰ ਸਾਡੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਵੀ ਸਾਨੂੰ ਡੀਐਮ ਕਰ ਸਕਦੇ ਹੋ। ਔਰ ਇਹ ਸੂਟਾਂ ਦਾ ਜਿਹੜਾ ਪ੍ਰਾਈਸ ਹੈ, ਉਹ ਜਿਹੜਾ ਰਹੇਗਾ ਆਪਣਾ ਬਾਈ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ। ਸਾਰੇ ਸੂਟਾਂ ਦਾ ਜੀ ਪ੍ਰੀ ਹੀ ਆਪਣੀ ਪੇਮੈਂਟ ਰਹੇਗੀ, ਆਪਾਂ ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ ਹੈ। ਜਦੋਂ ਤੁਹਾਡੀ ਪੇਮੈਂਟ ਕਨਫਰਮ ਹੋ ਜਾਏਗੀ, ਨਾਲ ਦੀ ਨਾਲ ਹੀ ਤੁਹਾਡਾ ਸੂਟ ਆਪਾਂ ਆਰਡਰ 'ਚ ਪਾ ਦਾਂਗੇ। ਉਸ ਤੋਂ ਪਹਿਲਾਂ ਅਗਰ ਤੁਸੀਂ ਕਹੋ ਕਿ ਹੋਲਡ ਕਰ ਦਿਓ ਜਾਂ ਇੱਦਾਂ ਹਨਾ, ਆਪਾਂ ਹੋਲਡ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਵੀ, ਮੇਰੀ ਭੈਣਾਂ ਨੂੰ ਰਿਕੁਐਸਟ ਹੈ ਵੀ ਤੁਸੀਂ ਇਹ ਚੀਜ਼ ਨੂੰ ਸਮਝੋ, ਇਹ ਜਿਹੜਾ ਕੰਮ ਹੈ ਨਾ ਇਹ ਆਪਣਾ ਆਨਲਾਈਨ ਹੈ, ਕਿਉਂਕਿ ਇੱਕ ਸੂਟ ਦੇ ਲਈ ਤਕਰੀਬਨ ਤੁਸੀਂ ਇਹ ਦੇਖੋ ਕਿ ਆਪਣੇ ਪੰਜਾਬ ਦੀ ਪਾਪੂਲੇਸ਼ਨ ਕਿੰਨੀ ਹੈ, ਤੇ ਇਹ ਤਾਂ ਆਪਣੇ ਪੂਰੇ ਵਰਲਡ ਵਾਈਡ ਚੱਲਦੀ ਹੈ ਵੀਡੀਓ ਹਨਾ। ਇੱਕ ਸੂਟ ਨੂੰ ਕਿੰਨੀਆਂ ਭੈਣਾਂ ਲਾਈਕ ਕਰਦੀਆਂ ਹੁੰਦੀਆਂ ਨੇ, ਤੇ ਆਪਾਂ ਹੋਲਡ ਨਹੀਂ ਕਰ ਸਕਦੇ। ਤੇ ਨਾ ਹੀ ਮੈਂ ਇਹ ਚੀਜ਼ ਕਰਨਾ ਚਾਹੂੰਗੀ ਕਿ ਜਿਹੜਾ ਅੱਜ ਸੂਟ ਹੈ ਇਹੀ ਅੱਜ ਤੋਂ ਦਸ ਦਿਨ ਬਾਅਦ ਫਿਰ ਮੈਂ ਵੀਡੀਓ ਰਿਪੀਟ 'ਚ ਪਾ ਦਾਂ, ਮੈਂ ਇਹ ਚੀਜ਼ ਨਹੀਂ ਕਰਨਾ ਚਾਹੁੰਦੀ। ਮੈਂ ਪਲੀਜ਼ ਕਿਸੇ ਦਾ ਵੀ ਸੂਟ ਹੋਲਡ ਨਹੀਂ ਕਰਾਂਗੀ। ਜਿੰਨੇ ਵੀ ਜਿਹੜੇ ਜਿਨ੍ਹਾਂ ਨੂੰ ਵੀ ਤੁਹਾਨੂੰ ਪਸੰਦ ਆਉਂਦਾ, ਜਿਹਨੇ ਲੈਣਾ ਆ, ਉਹ ਤੁਸੀਂ ਆਪਣਾ ਸਕਰੀਨਸ਼ਾਟ ਸ਼ੇਅਰ ਕਰਿਆ ਕਰੋ ਸਾਡੇ ਨਾਲ, ਚਾਹੇ WhatsApp ਤੇ ਕਰੋ, ਚਾਹੇ ਸਾਡੇ Instagram ਤੇ ਕਰੋ, ਤੇ ਅਸੀਂ ਨਾਲ ਹੀ ਨਾਲ ਹੀ ਉਹਨਾਂ ਦੀ ਪੇਮੈਂਟ ਤੋਂ ਬਾਅਦ 'ਚ ਅਸੀਂ ਉਸੇ ਦਿਨ ਹੀ ਆਰਡਰ ਡਿਸਪੈਚ ਕਰ ਦਿੰਦੇ ਹਾਂ। ਮਿਲਦੇ ਹਾਂ ਜੀ ਅੱਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ 'ਚ। ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਅੱਗੇ ਵੀ ਸਾਕ ਸੰਬੰਧੀਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ।